ਈਅਰ ਇਨਫੈਕਸ਼ਨ ਜਾਂ ਈਅਰ ਏਕ, ਲਾਈਕ ਕੰਨ ਜਦੋਂ ਦੁਖਦਾ ਹੁੰਦਾ ਆ, ਕੰਨ ਦੇ ਵਿੱਚ ਇਨਫੈਕਸ਼ਨ ਹੋ ਗਈ, ਉਹਦੇ ਵਾਸਤੇ ਕੀ ਕਰਨਾ ਪਿਆਰੇ? ਉਹਦੇ ਵਾਸਤੇ ਤਾਂ ਇੱਕ ਵਧੀਆ ਚੀਜ਼ ਹੈ, ਪਿਆਜ਼ ਲਓ, ਚੱਕ ਲਿਆ, ਛਿਲਣਾ ਨਹੀਂ, ਉਵੇਂ ਦਾ ਉਵੇਂ ਲੈ ਕੇ ਉਹਨੂੰ ਭੁੰਨ ਲਓ ਅੱਗ ਦੇ ਉੱਤੇ। ਅੱਗ ਤੇ ਭੁੰਨ ਲਿਆ, ਹੁਣ ਉਹਨੂੰ ਅੱਧਾ ਕੱਟੋ। ਜੇ ਤਾਂ ਇੱਕ ਕੰਨ ਦੁਖਦਾ ਪਿਆ, ਫਿਰ ਤਾਂ ਅੱਧਾ ਕੱਟ ਕੇ ਉਹ ਯੂਜ਼ ਕਰਨਾ, ਦੂਜੇ ਨੂੰ ਆਪਾਂ ਜਿਹੜਾ ਹੁੰਦਾ ਹੌਟ ਕੇਸ ਹੁੰਦਾ ਜਾਂ ਹੌਟ ਪੌਟ ਹੁੰਦਾ, ਉਹ 'ਚ ਰੱਖ ਦੇਣਾ ਤਾਂ ਕਿ ਕੋਸਾ ਰਹੇ। ਤੇ ਜੇ ਦੋਨੋਂ ਕਰਨੇ ਆ, ਫਿਰ ਦੋਨੋਂ ਯੂਜ਼ ਕਰ ਲਾਂਗੇ। ਕਰਨਾ ਕੀ ਹੈਗਾ, ਜਿਹੜਾ ਹੁਣ ਇੱਕ ਹੈਂਡ ਟਾਵਲ ਲੈ ਕੇ ਹੈਂਡ ਟਾਵਲ ਦੇ ਨਾਲ ਉਹਨੂੰ ਫੜ ਲੈਣਾ, ਫਰੰਟ ਤੇ ਵੀ ਕੁਝ ਕਵਰ ਕਰਨਾ ਕਰ ਲਓ ਤਾਂ ਕਿ ਜਦੋਂ ਕੰਨ ਤੇ ਲਾਉਂਗੇ ਕੰਨ ਸੜ ਨਾ ਜਾਵੇ। ਸੋ ਉਹਨੂੰ ਜਦੋਂ ਤੱਕ ਉਹ ਪਿਆਜ਼ ਗਰਮ ਹੈਗਾ, ਕੋਸਾ ਆ, ਆਪਾਂ ਉਹਨੂੰ ਲਾ ਕੇ ਰੱਖਣਾ ਕੰਨ ਦੇ ਉੱਤੇ, ਜਿਹੜਾ ਵੀ ਕੰਨ ਹੈਗਾ ਆ ਉਹ ਰੱਖੋਗੇ, ਤੁਹਾਡੇ ਕੰਨ ਦੇ ਵਿੱਚ ਜਿਹੜੀ ਵੀ ਕੋਈ ਇਨਫੈਕਸ਼ਨ ਜੋ ਵੀ ਕੁਝ ਹੋਊਗਾ ਬਾਹਰ ਆ ਜਾਊਗਾ। ਓਕੇ, ਜੇ ਬਾਈ ਚਾਂਸ ਪਿਆਜ਼ ਨਹੀਂ ਹੈਗਾ, because that happens sometimes, ਸ਼ਾਇਦ ਪਿਆਜ਼ ਬਾਈ ਚਾਂਸ ਮੁੱਕੇ ਹੋਣ ਪਰ ਇਹ ਇਨਫੈਕਸ਼ਨ ਹੈਗੀ, ਫਿਰ ਕੀ ਕਰੀਏ? ਲੂਣ ਹੈਗਾ ਨਾ, ਸੋ ਲੂਣ ਲਗਭਗ ਇੱਕ ਮੁੱਠ ਲੂਣ ਲੈ ਕੇ, ਉਹ ਕੰਨ 'ਚ ਨਹੀਂ ਪਾਉਣਾ, ਸੁਣ ਲਓ ਪਹਿਲਾਂ, ਐਵੇਂ ਕਾਹਲੀ ਕਰਨ ਲੱਗੇ ਹੋ। ਲੂਣ ਲੈ ਕੇ ਉਹਨੂੰ ਫਰਾਈ ਪੈਨ 'ਚ ਪਾਓ, ਉਹਨੂੰ ਗਰਮ ਕਰੋ। ਜਦੋਂ ਲੂਣ ਗਰਮ ਹੋ ਗਿਆ, ਉਹਨੂੰ ਪੇਪਰ ਜਿਹੜਾ ਹੁੰਦਾ ਆਪਣਾ, ਪੇਪਰ ਕਹਤਾ, ਹੈਂਡ ਟਾਵਲ ਦੇ ਵਿੱਚ ਪਾ ਕੇ, ਹੈਨਾ, ਹੁਣ ਜਿੱਦਾਂ ਆਹ ਹੈਂਡ ਟਾਵਲ ਹੈ, ਆਹ ਹੈਂਡ ਟਾਵਲ ਹੋਵੇ, ਇਹ 'ਚ ਲੂਣ ਪਾ ਕੇ ਇਹਨੂੰ ਕਵਰ ਕਰੋ, ਇਦਾਂ ਕਵਰ ਕਰੋ, ਇਦਾਂ ਇਦਾਂ, ਸੋ ਇਹ ਉਹ ਬਣ ਗਈ, ਇਦਾਂ ਚੌਰਸ ਜਿਹਾ ਬਣ ਗਿਆ। ਉਹ ਜਿਹੜਾ ਵੀ ਕੰਨ ਹੈਗਾ ਉਹ ਤੇ ਲਾ ਲਓ। ਜੇ ਗਰਮ ਜ਼ਿਆਦਾ ਹੈ, ਇਹ ਤੇ ਇੱਕ ਹੋਰ ਕੱਪੜਾ ਲਾ ਲਓ। ਦੇਖਿਓ ਕੰਨ ਦੇ ਵਿੱਚ ਜੋ ਕੁਝ ਵੀ ਹੈਗਾ that will come out. Okay, ਤੇ ਤੁਸੀਂ ਦਰਦ ਤੋਂ ਫ੍ਰੀ। ਆਲਰਾਈਟ ਜੀ, ਅਜ਼ਮਾਓ ਇਹ ਤਰੀਕੇ ਤੇ take care of yourself.